ਬਹੁਤ ਹੀ ਪਵਿੱਤਰ ਤਿਉਹਾਰ ਹੈ ਜੀ ਵਾਮਨ ਦਵਾਦਸ਼ੀ। ਹਰੇਕ ਸਾਲ ਨਾਭਾ ਦੇ ਵਿੱਚ ਬੜੀ ਸ਼ਰਧਾ ਤੇ ਬੜੀ ਧੂਮ-ਧਾਮ ਨਾਲ ਯਾਤਰਾ ਕੱਢੀ ਜਾਂਦੀ ਹੈ। ਇਸ ਸਾਲ ਵੀ ਇਹ ਜਿਹੜੀ ਯਾਤਰਾ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਹਰੇਕ ਧਰਮ ਦੇ ਸਾਰਾ ਭਾਈਚਾਰਾ ਇਕੱਠਾ ਹੋ ਕੇ, ਨਾਭੇ ਦਾ ਬੱਚਾ ਬੱਚਾ, ਬਜ਼ੁਰਗ, ਨੌਜਵਾਨ, ਭੈਣਾਂ ਸਾਡੀਆਂ ਇਕੱਠੀਆਂ ਹੋ ਕੇ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਦੇ ਨੇ। ਸੋ ਮੇਰੇ ਵੱਲੋਂ ਸਮੁੱਚਾ ਨਾਭਾ ਪਰਿਵਾਰ ਨੂੰ, ਨਾਭਾ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਭਾਗਾਂ ਵਾਲੇ ਹੋ ਕਿ ਇਹ ਤਿਉਹਾਰ ਜਿਹੜਾ ਇਹ ਧਾਰਮਿਕ ਤਿਉਹਾਰ ਆਪਾਂ ਨੂੰ ਜੋੜ ਕੇ ਵੀ ਰੱਖਦਾ ਔਰ ਆਪਾਂ ਨੂੰ ਸੇਵਾ ਕਰਨ ਦਾ ਮੌਕਾ ਵੀ ਦਿੰਦਾ ਔਰ ਆਪਣਾ ਜਿਹੜੀ ਭਾਈਚਾਰਕ ਸਾਂਝ ਵੀ ਬਣਾ ਕੇ ਰੱਖਦਾ ਔਰ ਅਧਿਆਤਮਿਕ ਤੌਰ ਤੇ ਵੀ ਸਾਨੂੰ ਮਜ਼ਬੂਤ ਕਰਦਾ ਹੈ।
ਜਿਹੜੇ ਕਿ ਹੜ੍ਹ ਪੀੜਤਾਂ ਵਾਸਤੇ ਪੰਜਾਬ ਸਰਕਾਰ ਤੁਹਾਡੀ ਕੀ ਕਰ ਰਹੀ ਹੈ ਜਿਹੜੇ ਹੜ੍ਹ ਪੰਜਾਬ ਹੜ੍ਹ
ਹਾਂਜੀ। ਅੱਜ ਵੀ ਮੈਂ ਸਵੇਰੇ 5 ਵਜੇ ਨਿਕਲ ਗਿਆ ਸੀ। ਅਸੀਂ ਪਾਣੀ ਦਾ ਜਿਹੜਾ ਪਾਣੀ ਪੀਣ ਵਾਲੇ ਪਾਣੀ ਦੀ ਬੜੀ ਕਿੱਲਤ ਆ ਰਹੀ ਹੈ। ਉਹ ਜਿਹੜਾ ਹੜ੍ਹ ਦਾ ਪਾਣੀ ਪੀ ਪੀ ਕੇ ਇਨਫੈਕਸ਼ਨ ਹੋ ਰਹੀ ਹੈ ਜੀ ਪੇਟ 'ਚ। ਅਸੀਂ ਸਵੇਰੇ ਟਰੱਕ ਇੱਕ ਪਾਣੀ ਦਾ ਮੈਂ ਦੇ ਕੇ ਆਇਆ ਸਵੇਰੇ। ਰਾਸ਼ਨ ਵੀ ਜਾ ਰਿਹਾ, ਹਰਾ ਚਾਰਾ ਵੀ ਜਾ ਰਿਹਾ। ਹੁਣ ਅਸੀਂ ਦਵਾਈਆਂ ਦੀ ਕੋਸ਼ਿਸ਼ ਕਰ ਰਹੇ ਹਾਂ ਜੀ, ਦਵਾਈਆਂ, ਗੱਦੇ, ਸਿਰਹਾਣੇ ਤੇ ਉਸ ਤੋਂ ਇਲਾਵਾ ਅਸੀਂ ਜਿਹੜਾ ਕੋਈ ਮੱਛਰਾਂ ਦੀ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ ਜੀ, ਤੇ ਇਹ ਸਾਰੀਆਂ ਚੀਜ਼ਾਂ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ। ਇੱਕ ਮੈਂ ਹੋਰ ਚੀਜ਼ ਨੋਟ ਕੀਤੀ, ਪਾਣੀ ਦੇ ਵਿੱਚ ਜਦੋਂ ਸੂਰਜ ਦਾ ਰੋਸ਼ਨੀ ਪੈਂਦੀ ਨਾ, ਅੱਖਾਂ ਤੇ ਬਹੁਤ ਅਸਰ ਪੈ ਰਿਹਾ ਸੀ। ਕਾਲੇ ਚਸ਼ਮੇ ਜਿਹੜੇ ਆ, ਉਹ ਵੀ ਲੈ ਕੇ ਉੱਥੇ ਜਾ ਕੇ ਦੇ ਕੇ ਆਵਾਂਗੇ। ਸੋ ਜਿੰਨੇ ਵੀ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਨੇ ਸਾਰੇ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਸਾਰੇ ਰਲ ਮਿਲ ਕੇ ਹੜ੍ਹ ਪੀੜਤ ਜਿਹੜੇ ਲੋਕ ਨੇ, ਸਾਡਾ ਪਰਿਵਾਰ ਆ ਪੰਜਾਬ, ਉਹਨਾਂ ਦੀ ਮਦਦ ਕਰੋ।
ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਬਾਵਨ ਦਿਵਸੀ ਦੇ ਪਵਿੱਤਰ ਦਿਹਾੜੇ ਤੇ ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਇਕੱਠੇ ਹੋਏ ਨੇ। ਸੋ ਸਾਰਿਆਂ ਨੇ ਹੀ ਵਿਸ਼ਨੂੰ ਭਗਵਾਨ ਦਾ ਜਿਹੜਾ ਅਵਤਾਰ ਸੀਗੇ ਬਾਵਨ ਜੀ, ਉਹਦੇ ਅੱਗੇ ਚਰਨਾਂ 'ਚ ਉਹਦੀ ਅਰਦਾਸ ਬੇਨਤੀ ਕਰਨ ਵਾਸਤੇ ਆਏ ਆ ਕਿ ਅੱਜ ਪੰਜਾਬ ਬੜੇ ਮਾੜੇ ਹਾਲਾਤਾਂ 'ਚ ਨਿਕਲਦੇ ਆ, ਕਿਉਂਕਿ ਪੰਜਾਬ ਦੇ ਵਿੱਚ ਅੱਜ ਤਰਾਹ ਤਰਾਹ ਕਰ ਰਹੀ ਹੈ ਦੁਨੀਆ ਕਿ 24 ਸੂਬੇ ਜਿਹੜੇ ਨੇ ਪਾਣੀ ਨਾਲ ਡੁੱਬ ਰਹੇ ਨੇ। ਸੋ ਅੱਜ ਸਾਰੇ ਮੈਂ ਨਾਭਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਰਲ ਕੇ ਉਸ ਪ੍ਰਭੂ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਪ੍ਰਭੂ ਕਿਰਪਾ ਕਰੇ, ਨਾਭੇ 'ਚ ਵੀ ਖੁਸ਼ੀਆਂ ਰਹਿਣ ਤੇ ਪੰਜਾਬ ਵੀ ਵਸਦਾ ਰਹੇ ਤੇ ਪੰਜਾਬ ਦੇ ਵਿੱਚ ਮਿਹਰ ਬਣਾ ਕੇ ਰੱਖਣ। ਸੋ ਮੈਂ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੇ ਹੀ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਤੇ ਵਧਾਈ ਪੇਸ਼ ਕਰਦਾ। ਧੰਨਵਾਦ ਜੀ। ਅੱਜ ਮੈਂ ਆਪਣੇ ਘਰ ਦੇ ਵਿੱਚ ਹੜ੍ਹ ਪੀੜਤਾਂ ਲਈ ਅੱਜ ਮੀਟਿੰਗ ਕੀਤੀ ਸੀ ਕਿ ਸਾਰੇ ਸਰਕਲ ਜਥੇਦਾਰ ਬੁਲਾ ਕੇ, ਸੋ ਮੈਂ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤੇ ਸਾਰੇ ਲੋਕ ਜਿਹੜੇ ਨੇ ਸੇਵਾ ਵਿੱਚ ਲੱਗਣ, ਕਿਉਂਕਿ ਅੱਜ ਸੇਵਾ ਦੀ ਲੋੜ ਹੈ। ਹਰ ਇਨਸਾਨ ਆਪਣੀ ਸੇਵਾ ਦੇ ਵਿੱਚ ਲੱਗੇ ਤਾਂ ਕਿ ਸਮਾਜ ਨੂੰ ਚੰਗੀ ਸੇਧ ਦੇ ਸਕੀਏ ਤੇ ਪੰਜਾਬ ਨੂੰ ਬਚਾ ਸਕੀਏ। ਜਿਸ ਤਰ੍ਹਾਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੁਕਮ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੱਧ ਚੜ੍ਹ ਕੇ ਹਰ ਜਗ੍ਹਾ ਪਹੁੰਚ ਕੇ ਲੋਕਾਂ ਦੀ ਸੇਵਾ ਕਰਨ ਵਾਸਤੇ ਅੱਜ ਮੀਟਿੰਗ ਬੁਲਾ ਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਹੈ।
ਹਾਂਜੀ, ਨਾਭਾ ਸ਼ਹਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਵਾਮਨ ਦਵਾਦਸ਼ੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਜੋ ਕਿ ਨਾਭਾ ਸ਼ਹਿਰ ਦੇ ਵਿੱਚ, ਇੱਕ ਅੰਬਾਲਾ ਸ਼ਹਿਰ ਦੇ ਵਿੱਚ, ਇੱਕ ਪਟਿਆਲਾ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਤਿੰਨ ਜਗ੍ਹਾ ਤੇ ਮਨਾਇਆ ਜਾਂਦਾ, ਜੋ ਵਾਮਨ ਦਵਾਦਸ਼ੀ ਦੇ ਜਨਮ ਦਿਨ ਇੱਥੇ ਬੜੀਆਂ ਧੂਮਧਾਮ ਨਾਲ ਸ਼ੋਭਾ ਯਾਤਰਾ ਨਿਕਲਦੀ ਹੈ ਸ਼ਹਿਰ ਦੇ ਵਿੱਚ। ਥਾਂ ਥਾਂ ਤੇ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਸ਼ਹਿਰ ਵਾਸੀਆਂ ਵੱਲੋਂ। ਤਾਂ ਮੈਂ ਆਪਣੇ ਵੱਲੋਂ, ਕੌਂਸਲਰ ਰੋਜੀ ਨਾਗਪਾਲ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਕੁਛ ਪੰਜਾਬ ਦੇ ਵਿੱਚ ਹੜ੍ਹ ਪੀੜਤ ਦੀ ਬਹੁਤ ਦੁੱਖ ਖਬਰ ਆ ਰਹੀ ਹੈ। ਪਠਾਨਕੋਟ, ਜੰਮੂ ਇੱਧਰਲੀ ਸਾਈਡ ਦੇ ਵਿੱਚ ਬਹੁਤ, ਪਟਿਆਲੇ ਵੀ ਸੁਣਿਆ ਅੱਜ ਪਟਿਆਲੇ ਵੀ ਮਤਲਬ ਘੱਗਰ ਦਰਿਆ ਵੱਧ ਚੁੱਕਿਆ ਹੈ। ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ, ਹੜ੍ਹ ਪੀੜਤਾਂ ਦੇ ਜਿੱਥੇ ਵੀ ਸਾਡਾ ਚੱਲਦਾ ਕੰਮ, ਉੱਥੇ ਸਹਿਯੋਗ ਖੁੱਲ੍ਹ ਕੇ ਦਿਓ। ਹੜ੍ਹ ਪੀੜਤਾਂ ਨੂੰ ਲੰਗਰ ਦੇ ਵਿੱਚ ਆਪਣਾ ਜੋ ਵੀ ਜੋ ਬਣਦਾ, ਮੱਛਰਦਾਨੀਆਂ, ਤਰਪਾਲਾਂ, ਜਿੰਨੇ ਵੀ ਜੋ ਸਹਿਯੋਗ ਖੁੱਲ੍ਹ ਕੇ ਉੱਥੇ ਪਹੁੰਚਾਓ। ਹੜ੍ਹ ਪੀੜਤਾਂ ਦੀ ਆਪਾਂ ਮਦਦ ਕਰੀਏ। ਇੰਨਾ ਹੀ ਮੈਂ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ।
ਤੁਸੀਂ ਕਹੋਗੇ ਜਿਹੜਾ ਅੱਜ ਵਾਮਨ ਦਵਾਦਸ਼ੀ ਦਾ ਤਿਉਹਾਰ ਮਨਾਇਆ ਜਾ ਰਿਹਾ ਉਹਦੇ ਬਾਰੇ?
ਵਾਮਨ ਦਵਾਦਸ਼ੀ ਦਾ ਜੋ ਤਿਉਹਾਰ ਮਨਾਇਆ ਜਾ ਰਿਹਾ ਨਾਭੇ ਹਲਕੇ ਦੇ ਵਿੱਚ, ਇਹ ਪਿਛਲੇ 20-22 ਸਾਲ ਤੋਂ ਇਸ ਤਰ੍ਹਾਂ ਹੀ ਮਨਾਇਆ ਜਾ ਰਿਹਾ ਧੂਮਧਾਮ ਨਾਲ। ਨਾਭੇ ਹਲਕੇ ਦੇ ਵਿੱਚ ਜਿੰਨੀ ਵੀ ਜਨਤਾ ਹੈ, ਸਾਰੇ ਇੱਥੇ ਅੱਜ ਹਾਜ਼ਰ ਹੁੰਦੀ ਹੈ ਔਰ ਇੱਥੋਂ ਸਵਾਰੀ ਚੱਲੇਗੀ, ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਇਹ ਵਾਮਨ ਦਵਾਦਸ਼ੀ ਦਾ ਤਿਉਹਾਰ ਮਨਾਇਆ ਜਾਏਗਾ। ਸਾਰੇ ਨਾਭਾ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ।
ਜਿਹੜਾ ਪੰਜਾਬ ਦੇ ਵਿੱਚ ਜਿਹੜੇ ਇਹ ਕਰੋਪੀ ਆਈ ਹੋਈ ਹੈ, ਇਹ ਹੜ੍ਹ ਪੀੜਤਾਂ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਸਾਰੇ ਪੰਜਾਬ 'ਚ ਬੜੀ ਕਰੋਪੀ ਆਈ ਹੋਈ ਹੈ। ਹੜ੍ਹ ਪੀੜਤ ਨੇ, ਜਿਸ ਤਰ੍ਹਾਂ ਕਿ ਮਕਾਨ ਘਰਾਂ ਗਿਰ ਰਹੇ ਨੇ, ਗਰੀਬ ਬੰਦਿਆਂ ਦੀਆਂ ਛੱਤਾਂ ਗਿਰ ਰਹੀਆਂ ਨੇ ਔਰ ਹੜ੍ਹ ਦੇ ਨਾਲ ਫਸਲਾਂ, ਗੱਡੀਆਂ, ਜੋ ਨੁਕਸਾਨ ਹੋਇਆ ਘਰ ਦੇ ਵਿੱਚ, ਬਹੁਤ ਬਹੁਤ ਮੰਦਭਾਗੀ ਘਟਨਾ ਹੋਈ ਹੈ। ਇਹਦੇ ਲਈ ਅਸੀਂ ਹਰ ਪ੍ਰਕਾਰ ਨਾਲ ਜਿੱਥੇ ਵੀ ਹੜ੍ਹ ਪੀੜਤਾਂ ਦੀ ਜ਼ਰੂਰਤ ਹੋਊਗੀ, ਅਸੀਂ ਉੱਥੇ ਜਾ ਕੇ ਖੜਾਂਗੇ।
ਜਿਹੜਾ ਅੱਜ ਵਾਮਨ ਦਵਾਦਸ਼ੀ ਦਾ ਤਿਉਹਾਰ ਮਨਾਇਆ, ਕੀ ਕਹੋਗੇ?
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਅਸੀਂ ਸਮੂਹ ਐਮਸੀ ਸਾਹਿਬਾਨ, ਸਰਦਾਰ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਦੇ ਨਾਲ ਸਮੂਹ ਉਸ ਪਾਵਨ ਪਵਿੱਤਰ ਤਿਉਹਾਰ ਦੇ ਮਨਾਉਣ ਵਾਸਤੇ ਅਸੀਂ ਇਕੱਠੇ ਹੋਏ ਹਾਂ ਔਰ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ ਸਰਦਾਰ ਦੇਵ ਮਾਨ ਸਿੰਘ ਜੀ, ਤੇਜਿੰਦਰ ਸਿੰਘ ਜੀ ਤੇ ਸਮੂਹ ਅਸੀਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
ਤੇ ਅੱਜ ਜਿਹੜਾ ਪ੍ਰਧਾਨਗੀ ਚੁਣੇ ਗਏ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਇਹ ਤਾਂ ਗੁਰੂ ਦੀ ਕਿਰਪਾ ਹੈ ਜੀ, ਬਾਕੀ ਐਮਸੀਆਂ ਦੀ ਮਿਹਰਬਾਨੀ ਹੈ ਜੀ, ਸਰਦਾਰ ਦੇਵ ਸਿੰਘ ਮਾਨ ਦੀ ਖਾਸ ਤੌਰ ਤੇ ਜੀ।
ਜਿਹੜਾ ਹੜ੍ਹ ਪੀੜਤਾਂ ਵਾਸਤੇ, ਜਿਹੜੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਵਾਸਤੇ ਤੁਸੀਂ ਕੀ
ਗੱਲ ਹੈ ਜੀ, ਅਸੀਂ ਤਾਂ ਵਾਹਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਇਹ ਕਰੋਪੀ ਇਹਨੂੰ ਇੱਥੇ ਹੀ ਰੋਕ ਲੈ ਸੱਚੇ ਪਾਤਸ਼ਾਹ। ਪਹਿਲੇ ਹੀ ਪੰਜਾਬ ਬਹੁਤ ਪਿੱਛੇ ਹੋਇਆ ਪਿਆ, ਵਾਹਿਗੁਰੂ ਕਿਰਪਾ ਕਰੇ, ਇਹ ਕਰੋਪੀ ਰੋਕ ਲੈ, ਰੋਕ ਲੈ, ਰੋਕ ਲੈ।
ਹਾਂਜੀ ਬਾਬਾ ਸਾਹਿਬ, ਤੁਸੀਂ ਕਹੋਗੇ ਜਿਹੜਾ ਅੱਜ ਨਾਭਾ ਬਾਮਨ ਦਵਾਦਸ਼ੀ ਤਿਉਹਾਰ ਮਨਾਇਆ ਜਾ ਰਿਹਾ।
ਅੱਜ ਦਾ ਜਿਹੜਾ ਬਾਵਨ ਦਵਾਦਸ਼ੀ ਤਿਉਹਾਰ ਹੈ, ਬੜਾ ਹੀ ਪਵਿੱਤਰ ਤਿਉਹਾਰ ਹੈ। ਇਹ ਅਸੀਂ ਲੋਕ ਹਰ ਸਾਲ ਇਹਦਾ ਇੰਤਜ਼ਾਰ ਕਰਦੇ ਹਾਂ ਵੀ ਜਿਹੜਾ ਝਾਕੀਆਂ ਨਿਕਲਦੀਆਂ ਨੇ, ਤਰ੍ਹਾਂ ਤਰ੍ਹਾਂ ਬਾਵਨ ਦਾ ਰੂਪ ਆਉਂਦੇ ਨੇ ਜਾਂ ਕੋਈ ਗਣੇਸ਼ ਦਾ ਰੂਪ ਹੈ, ਕਿਸੇ ਤਰ੍ਹਾਂ ਰੂਪ ਆਉਂਦੇ ਨੇ, ਉਹਨਾਂ ਹਰ ਇੱਕ ਬੰਦੇ ਨੂੰ, ਸ਼ਹਿਰ ਵਾਸੀ ਨੂੰ ਇੰਤਜ਼ਾਰ ਹੁੰਦਾ ਵੀ ਅੱਜ ਝਾਕੀਆਂ ਨਿਕਲੇ, ਅਸੀਂ ਦੇਖਾਂਗੇ। ਬਹੁਤ ਲੋਕਾਂ 'ਚ ਉਤਸ਼ਾਹ ਹੁੰਦਾ ਇਸ ਚੀਜ਼ ਦਾ ਵੀ ਅੱਜ ਬਹੁਤ ਵੱਡਾ ਤਿਉਹਾਰ ਹੈ। ਮੈਂ ਨਾਭਾ ਵਾਸੀਆਂ ਨੂੰ ਇਸ ਤਿਉਹਾਰ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ।
ਜਿਹੜਾ ਬਾਮਨ ਦਵਾਦਸ਼ੀ ਦਾ ਤਿਉਹਾਰ ਮਨਾਇਆ
ਇਹ ਸਾਡਾ ਇੱਕ ਬਹੁਤ ਵੱਡਾ ਤਿਉਹਾਰ ਹੈ ਜੀ, ਜਿਹੜਾ ਦੇਸ਼ ਦੇ ਵਿੱਚ ਸਿਰਫ ਤਿੰਨ ਜਗ੍ਹਾ ਤੇ ਮਨਾਇਆ ਜਾਂਦਾ, ਨਾਭਾ, ਪਟਿਆਲਾ ਔਰ ਅੰਬਾਲਾ। ਨਾਭਾ ਦੇ ਵਿੱਚ ਤਾਂ ਬਹੁਤ ਹੀ ਖਾਸ ਤਰੀਕੇ ਨਾਲ, ਬੜੇ ਉਤਸ਼ਾਹ ਨਾਲ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਸਾਰੀਆਂ ਇਕੱਠੀਆਂ ਹੋ ਕੇ ਮਨਾਉਂਦੀਆਂ ਨੇ। ਵੱਖ-ਵੱਖ ਸਮਾਜਿਕ ਆਗੂ ਤੇ ਪੋਲੀਟੀਕਲ ਪਾਰਟੀਆਂ ਦੇ ਜਿੰਨੇ ਵੀ ਆਗੂ ਨੇ, ਉਹ ਸਾਰੇ ਸ਼ਿਰਕਤ ਕਰਦੇ ਨੇ। ਔਰ ਤੁਸੀਂ ਦੇਖ ਰਹੇ ਹੋ, ਸਾਰੇ ਹੀ ਬੜਾ ਚਾਅ ਹੈ ਤੇ ਬੜੀ ਸ਼ਰਧਾ, ਬੜੀ ਖੁਸ਼ੀ ਨਾਲ ਮਨਾ ਰਹੇ।
ਪੰਜਾਬ ਦੇ ਵਿੱਚ ਜਿਹੜੀ ਕਰੋਪੀ ਆਈ ਹੈ, ਤੁਸੀਂ ਉਹਦੇ ਕੀ ਕਹੋਗੇ?
ਅਸੀਂ ਤਾਂ ਭਗਵਾਨ ਆਪਣੇ ਵਾਮਨ ਅਵਤਾਰ ਜੀ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਕਰੋਪੀ ਹੈ, ਇਹਨੂੰ ਹਟਾਵੇ, ਕਿਉਂਕਿ ਇਹੀ ਕੁਝ ਕਰ ਸਕਦੇ ਨੇ, ਬੰਦ ਕਰ ਸਕਦੇ ਨੇ। ਉਹਨਾਂ ਨੂੰ ਇਹ ਬੇਨਤੀ ਹੈ ਕਿ ਪੰਜਾਬ ਦੇ ਉੱਤੇ ਕਿਰਪਾ ਕਰੇ, ਪੰਜਾਬ ਨੂੰ ਫੇਰ ਉਹੀ ਲੋਕਾਂ ਨੂੰ ਵੰਡਣ ਵਾਲਾ ਦਾਤਾ ਬਣਾਵੇ।
ਬਾਮਨ ਦਵਾਦਸ਼ੀ ਤਿਉਹਾਰ ਤੇ ਤੁਸੀਂ ਅੱਜ ਕੀ ਕਹਿਣਾ ਚਾਹੋਗੇ?
ਅੱਜ ਸਾਡੇ ਇਸ ਨਾਭੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਕਮੇਟੀ ਵੱਲੋਂ ਤੇ ਸਾਰੇ ਸੰਸਥਾਵਾਂ ਵੱਲੋਂ ਬਾਵਨ ਅਵਤਾਰ ਦਾ ਅੱਜ ਜਿਹੜੀ ਜਯੰਤੀ ਮਨਾਈ ਜਾ ਰਹੀ ਹੈ, ਇਹ ਨਾਲ ਬੜੀ ਖੁਸ਼ੀ ਦੀ ਗੱਲ ਹੈ। ਸਾਰਾ ਸ਼ਹਿਰ ਸਜਾਇਆ, ਬੜੀ ਮਿਹਨਤ ਕਰੀ ਹੈ ਕਮੇਟੀਆਂ ਨੇ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਡੇ ਹੀ ਭਰਾ ਜਿਹੜੇ ਹੜ੍ਹ ਦੀ ਮਾਰ 'ਚ ਆ ਗਏ, ਉਹਨਾਂ ਵਾਸਤੇ ਆਪਦੀ ਨੇਕ ਕਮਾਈ ਦੇ ਵਿੱਚੋਂ ਜੋ ਵੀ ਨਿਕਲ ਸਕਦਾ ਦਸਵਾਂ ਦਸੌਂਦ ਕੱਢ ਕੇ ਉਹਨਾਂ ਦੀ ਹੈਲਪ ਕਰੋ ਤੇ ਪਰਮਾਤਮਾ ਤੁਹਾਡਾ ਸਾਥ।
ਮੈਂ ਬਾਵਨ ਦੁਆਦਸ਼ੀ ਦੇ ਸਾਰੇ ਨਾਭਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹੋ ਜਿਹੇ ਦਿਹਾੜੇ ਸਾਰੇ ਭਰਾ ਰਲ ਮਿਲ ਕੇ ਮਨਾਉਂਦੇ ਰਹਿਣ।